ਆਹ ਦੇਖੋ ਜੀ ਕੋਕ ਦੀ ਬੋਤਲ, ਜਿਹਨੂੰ ਸਾਰੇ ਪੀਣਾ ਪੀਣਾ ਰੌਲਾ ਪਾਈ ਰੱਖਦੇ ਆ, ਨਿਆਣੇ ਤਾਂ ਛੱਡਦੇ ਤੱਕ ਨਹੀਂ। ਅੱਜ ਕੋਕ ਦੀ ਬੋਤਲ ਅਸੀਂ ਲੈ ਕੇ ਆਏ ਆ ਦੁਕਾਨ ਤੋਂ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ ਇਹ, ਤੇ ਇਹਦੇ ਵਿੱਚ ਮਰਿਆ ਹੋਇਆ ਡੱਡੂ ਨਿਕਲਿਆ ਜੀ। ਆਹ ਦੇਖੋ ਵਿੱਚ ਇਹਦੇ ਕੋਕ ਦੀ ਬੋਤਲ, ਉੱਪਰ ਤੁਹਾਨੂੰ ਇਹਦੀ ਪੈਕ ਡੇਟ ਵੀ ਨਜ਼ਰ ਆਉਂਦੀ ਹੋਣੀ ਆ, 21 ਤਰੀਕ 5ਵਾਂ ਮਹੀਨਾ 2016 ਦੀ ਪੈਕ ਆ ਇਹ। ਕੋਈ ਜ਼ਿਆਦਾ ਦੇਰ ਵੀ ਨਹੀਂ ਹੋਈ, ਮਹੀਨਾ ਪਹਿਲਾਂ ਹੀ ਪੈਕ ਹੋਈ ਹੋਈ ਆ। ਤੇ ਇਹਦੇ ਵਿੱਚੋਂ ਸਾਨੂੰ ਮਰਿਆ ਹੋਇਆ ਡੱਡੂ ਮਿਲਿਆ ਆ, ਜਿਹੜਾ ਪਿੱਛੇ ਸੁੰਗੜਿਆ ਪਿਆ ਵਾ, ਤੁਹਾਨੂੰ ਨਜ਼ਰ ਆਉਂਦਾ ਹੋਣਾ ਵਿੱਚ। ਇਹ ਪਹਿਲਾਂ ਪੂਰੀ ਬੋਤਲ ਦੇ ਉੱਤੇ ਛਾਇਆ ਪਿਆ ਸੀ, ਇਹ ਹਿੱਲਣ ਕਰਕੇ ਥੋੜ੍ਹਾ ਸੁੰਗੜ ਗਿਆ ਵਾ, ਹੋ ਕਲੈਰਿਟੀ ਦਾ ਫਰਕ ਪੈ ਸਕਦਾ, ਪਰ ਇਹ ਡੱਡੂ ਆ। ਆਹ ਬੋਤਲ ਨਾਲ ਕੋਈ ਛੇੜਖਾਨੀ ਵੀ ਨਹੀਂ ਹੋਈ ਵੀ ਬਾਅਦ ਚੋਂ ਕੰਪਨੀ ਵਾਲੇ ਕਹਿ ਦਿੰਦੇ ਆ ਕਿ ਇਹ ਤਾਂ ਜੀ ਬਾਅਦ ਚ ਉੱਪਰੋਂ ਪਾਇਆ, ਇਹ ਕੀਤਾ। ਸੀਲ ਤੁਸੀਂ ਇਹਦੀ ਬੰਦ ਦੇਖ ਸਕਦੇ ਹੋ। ਮੇਰੀ ਤੁਹਾਨੂੰ ਵੀਰੋ ਸਭ ਨੂੰ ਬੇਨਤੀ ਆ, ਕੋਕ ਦੀ ਇਸ ਬੋਤਲ ਦੀ ਜਿਹੜੀ ਵੀਡੀਓ ਆ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਨੂੰ ਇਸ ਬਾਰੇ ਦੱਸੋ, ਤਾਂ ਇਸ ਬੋਤਲ ਦਾ, ਇਸ ਕੰਪਨੀ ਦੇ ਕਿਸੇ ਪ੍ਰੋਡਕਟ ਦਾ ਵੱਧ ਤੋਂ ਵੱਧ ਬਾਈਕਾਟ ਕਰੋ, ਤਾਂ ਕਿ ਜੋ ਕੰਪਨੀ ਆਪਣੇ ਸਾਰੇ ਕੰਮਾਂ ਵੱਲ ਧਿਆਨ ਦੇਵੇ। ਅਸੀਂ ਕੰਪਨੀ ਦੇ ਬੰਦਿਆਂ ਨੂੰ ਟੋਲ ਫ੍ਰੀ ਨੰਬਰ ਤੇ ਫੋਨ ਵੀ ਕੀਤਾ, ਜਦ ਉਹਨਾਂ ਨਾਲ ਗੱਲ ਕੀਤੀ ਤਾਂ ਕਹਿੰਦੇ ਅਸੀਂ ਆ ਕੇ ਚੈੱਕ ਕਰਾਂਗੇ। ਚੈੱਕ ਕਰਕੇ ਗਏ ਆ, ਉਸ ਤੋਂ ਬਾਅਦ 'ਚ ਉਹਨਾਂ ਦਾ ਕੋਈ ਅਤਾ ਪਤਾ ਨਹੀਂ, ਜਿਸ ਕਰਕੇ ਅਸੀਂ ਸੋਚਿਆ ਕਿ WhatsApp ਹੀ ਸਭ ਤੋਂ ਵਧੀਆ ਤਰੀਕਾ ਕੰਪਨੀ ਤੱਕ ਆਪਣੀ ਗੱਲ ਪਹੁੰਚਾਉਣ ਦਾ। ਤਾਂ ਮੇਰੇ ਵੀਰ ਸਾਰੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਨਾ ਤੁਸੀਂ ਦੇਖ ਵੀ ਸਕਦੇ ਹੋ ਕੋਕ ਦੀ ਕੰਪਨੀ ਦੀ ਬੋਤਲ, ਕੋਕਾ ਕੋਲਾ ਬੋਤਲ ਦਾ ਨਾਮ ਆ, ਤੇ ਸੀਲ ਨਾਲ ਤਾਂ ਬਿਲਕੁਲ ਵੀ ਛੇੜਖਾਨੀ ਨਹੀਂ। ਬਾਅਦ ਚੋਂ ਕੰਪਨੀ ਕਹਿ ਦਿੰਦੀ ਆ ਜੀ ਆਹ ਤਾਂ ਸੀਲ ਨਾਲ ਛੇੜਖਾਨੀ ਕੀਤੀ ਹੋਈ ਆ। ਮੈਂ ਤੁਹਾਨੂੰ ਆਹ ਸੀਲ ਪੂਰੀ ਧਿਆਨ ਨਾਲ ਚਾਰੋਂ ਪਾਸਿਓਂ ਚੈੱਕ ਕਰਾ ਦਿੰਦਾ ਵੀ ਕਿਸੇ ਪਾਸੇ ਵੀ ਸੀਲ ਨਾਲ ਵੀ ਕੋਈ ਛੇੜਖਾਨੀ ਨਹੀਂ ਹੋਈ ਹੋਈ। ਇਹ ਪਹਿਲੇ ਹੀ ਜਿਸ ਦਿਨ ਅਸੀਂ ਲਿਆਂਦੀ ਉਹਦੇ ਵਿੱਚ ਇੱਦਾਂ ਹੀ ਸੀ, ਤੇ ਜਦੋਂ ਅਸੀਂ ਉਹਨਾਂ ਨੂੰ ਫੋਨ ਕੀਤਾ ਤੇ ਕਹਿੰਦੇ ਕਿਸੇ ਨਾਲ ਗੱਲ ਨਾ ਕਰਿਓ, ਅਸੀਂ ਆਪਣੇ ਆਪ ਆ ਕੇ ਦੇਖ ਲਾਂਗੇ। ਆਹ ਦੇਖੋ ਜੀ ਕੋਕ ਦੀ ਬੋਤਲ ਦੇ ਵਿੱਚ ਡੱਡੂ ਮਰਿਆ ਹੋਇਆ। ਤਾਂ ਜੇ ਇਹਨੂੰ ਪੀਵਾਂਗੇ ਤਾਂ ਇਹਦੇ ਨਾਲ ਦਾ ਬਣਿਆ ਹੋਇਆ ਸਾਰਾ ਬੈਚ ਬੇਕਾਰ ਆ, ਜਿਹਦੇ ਨਾਲ ਸਾਰੇ ਬੰਦੇ ਬਿਮਾਰ ਹੋ ਸਕਦੇ ਆ। ਆਹ ਇਹਦਾ ਬੈਚ ਨੰਬਰ ਲਿਖਿਆ ਹੋਇਆ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੇਰਾ ਵੀਰ।